ਵੇਖੋ ਇਹਦੇ ਕੁੱਤੇ ਕੰਮ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆ ਦੇਖੋ ਜਸਕਰਨ ਆਇਆ। ਠੀਕ ਆ, ਤੇ ਤੁਸੀਂ ਗੱਡੀ ਦੇ ਉੱਤੇ ਬਹਿ ਕੇ ਚਲਾਓ ਨਾ, ਮੈਂ ਫਿਰ ਵੀਡੀਓ ਬਣਾਵਾਂ। ਆ ਵੇਖਿਓ, ਉੱਤੇ ਬੈਠ ਕੇ ਚਲਾਓ, ਜਿੱਦਾਂ ਬੈਠ ਕੇ ਚਲਾਉਂਦੇ ਨੇ। ਫਤਿਹਵੀਰ, ਜਿੱਦਾਂ ਬੈਠ ਕੇ ਚਲਾਉਂਦੇ ਨੇ ਉੱਤੇ। ਠੀਕ ਆ, ਤੇ ਉੱਤੇ ਬੈਠ ਕੇ ਇੱਥੇ ਰੱਖੋ, ਥੱਲੇ, ਇੱਥੇ ਥੱਲੇ ਰੱਖੋ, ਉੱਤੇ ਬੈਠੋ ਹੁਣ। ਨਹੀਂ ਨਹੀਂ, ਲੰਮੇ ਨਹੀਂ ਪੈਣਾ, ਬੈਠੋ। ਹਾਂ, ਹੁਣ ਚਲਾਓ। ਇਦਾਂ ਇਹ ਸਾਰੀ ਦਿਹਾੜੀ ਇਦਾਂ ਰੇੜਦਾ ਰਹਿੰਦਾ ਇਹਨੂੰ। ਜਸਕਰਨ, ਤੁਸੀਂ ਵੀ ਫਤਿਹ ਨਾਲ ਆਣ ਕੇ। ਫਤਿਹ, ਗੱਡੀ ਕਿੰਨੇ ਲੈ ਕੇ ਦਿੱਤੀ ਸੀ?
ਮੰਮਾ ਨੇ।
ਮੰਮਾ ਨੇ? ਕਿੱਥੋਂ ਲੈ ਕੇ ਦਿੱਤੀ ਸੀ?
ਕੈਂਟੀ।
ਕੈਂਚੀ ਤੋਂ? ਕਮੈਂਟਰੀ ਤੋਂ ਆਂਦਾ ਲਿਆ ਕੇ ਦਿੱਤੀ। ਮੰਮਾ ਕਮੈਂਟਰੀ ਕਰਨ ਜਾਂਦੀ ਆ।
ਇਦਾਂ ਫੇਰ।
ਕਮੈਂਟਰੀ ਤੋਂ ਤੇ ਬਾਬੇ ਮਾਨ ਸਾਹਿਬ ਨਹੀਂ ਗਏ ਇੱਧਰ ਤੇ ਕਮੈਂਟ ਦਿੱਤਾ।
ਓਕੇ, ਬਾਬੇ ਮੰਜ ਸਾਹਿਬੋਂ ਲਿਆਂਦੀ ਨਾ, ਉੱਥੇ ਮੈਂ ਕਮੈਂਟਰੀ ਕਰਨ ਡਿਆ ਸੀ ਤਾਂ ਆਂਦਾ ਕਮੈਂਟਰੀ ਤੋਂ ਲਿਆ ਕੇ ਦਿੱਤੀ ਆ। ਠੀਕ ਆ। ਜਸਕਰਨ ਤੁਹਾਡਾ ਕੀ ਲੱਗਦਾ ਵਾ?
ਫਰੈਂਡ।
ਫਰੈਂਡ ਆ।
ਹਾਂ।
ਤੇ ਆ ਗਿਆ ਜਸਕਰਨ। ਜਸਕਰਨ, ਇਹ ਕਿੱਥੋਂ ਲਿਆ ਵਾ?
ਪਾਪਾ ਜਾਲੋ।
ਇਹ ਕਿਹਦਾ ਵਾ ਫਤਿਹ?
ਪਾਪਾ ਦਾ।
ਆ ਵੇਖੋ ਖੋਤੇ ਕੰਮ ਹੁਣ। ਮੇਰੀ ਗੱਡੀ ਲੱਲੀ ਜਸਕਰਨ ਨੇ, ਉਹਦੇ ਕੋਲੋਂ ਵਿਚਾਰੇ ਕੋਲੋਂ ਖੋਹ ਲਈ। ਜਦੋਂ ਉਹਦੇ ਘਰ ਜਾਂਦਾ, ਉਹਦੇ ਖਿਡੌਣਿਆਂ ਨਾਲ ਵੀ ਇਦਾਂ ਹੀ ਕਰਦਾ ਵਾ, ਉਹਦੇ ਕੋਲੋਂ ਵੀ ਖੋਹੰਦਾ ਵਾ। ਹੁਣ ਇਹ ਪੂਰਾ ਚਲਾਕ ਹੋ ਗਿਆ ਵਾ।
ਆ ਇਹਨੂੰ ਦਿੱਤਾ ਟਰੈਕਟਰ ਟਰਾਲੀ ਜਸਕਰਨ ਨੂੰ।
ਕਿਹੜਾ?
ਆਹ ਵਾਲਾ, ਕਹਿੰਦਾ ਤੂੰ ਇਹਦੇ ਨਾਲ ਖੇਡ। ਤੇ ਉਹ ਵਿਚਾਰਾ ਮੇਰੇ ਕੋਲ ਟਰਾਲੀ ਪਵਾਉਣ ਡਿਆ ਸੀ ਜਸਕਰਨ।
ਅੱਛਾ, ਕਹਿੰਦਾ ਤੂੰ ਇਹਦੇ ਨਾਲ ਖੇਡ। ਜਸਕਰਨ, ਆ ਲੋ, ਆ ਲੋ, ਤੁਸੀਂ ਇਹਦੇ ਨਾਲ ਖੇਡੋ।
ਆਹ ਵੇਖੋ, ਲਿਆਂਦਾ ਮੈਂ ਆਪਣੇ ਵਾਸਤੇ ਆ ਤੇ ਲੱਗਾ ਸਾਬੀ ਆ ਇਹਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਚਲੋ ਵਿਹਲੇ ਆ, 10 ਮਿੰਟ ਲਾ ਲੈਨੇ ਆ, ਫਿਰ ਬਾਅਦ ਚ ਨਹਾ ਨੂੰ ਕੇ ਤਿਆਰ ਹੋਣਾ, ਵੀਡੀਓ ਬਣਾਉਣੀ ਆ, ਉੱਧਰ ਜਾਣਾ ਵਾ।
ਹੂੰ। ਹੂੰ। ਮੇਰਾ ਤਾਂ ਭਾਵੇਂ ਫਰਕ ਪਵੇ ਨਾ ਤੇ ਸਾਬੀ ਦਾ।
ਤੇ ਪੈਦਾ
ਅੱਗੇ ਕਿਸੇ ਨੇ ਕਮੈਂਟ ਪਤਾ ਕੀ ਇਹ ਚ ਕੀ ਕੀਤਾ, ਸੁੱਖ ਦੀਦੀ ਮੈਂ ਦੋ ਮਸ਼ੀਨਾਂ ਲਿਆਈ ਤੇ ਮੇਰਾ ਵੇਟ ਤੇ ਵੱਧ ਗਿਆ, ਤੁਸੀਂ ਧਿਆਨ ਰੱਖਿਓ ਆਪਣਾ।
ਮੈਂ ਨਾ ਇਹ ਚੀਜ਼ ਪੜ੍ਹੀ ਸੀ ਵੀ ਪਹਿਲਾਂ ਘਰਾਂ 'ਚ ਸਾਈਕਲ ਹੁੰਦੇ ਸੀ।
ਹੂੰ। ਹੂੰ।
ਸਾਡੇ ਬਜ਼ੁਰਗਾਂ ਨੇ ਇੰਨੀ ਇੰਨੀ ਉਮਰ ਹੰਢਾਈ ਆ, 80 80, 90 90, 100 100 ਸਾਲ ਉਹਨਾਂ ਸਾਈਕਲ ਚਲਾਉਣਾ।
ਹੂੰ।
ਹੁਣ ਗੱਡੀਆਂ ਤੇ ਲੋਕ ਸਾਈਕਲ ਚਲਾਉਣ ਜਿੰਮਾਂ 'ਚ ਜਾਂਦੇ ਆ, ਸਾਈਕਲ ਚਲਾਉਣ ਲਈ ਗੱਡੀਆਂ ਤੇ ਜਾਂਦੇ ਆ ਲੋਕ ਜਿੰਮਾਂ ਦੇ ਵਿੱਚ। ਤੇ ਚਲੋ ਆਹ ਚੀਜ਼ ਦਾ ਲਾਹਾ ਲੈਣਾ ਚਾਹੀਦਾ ਵਾ, ਕੋਈ ਜ਼ਿਆਦਾ ਮਹਿੰਗਾ ਨਹੀਂ ਆ। ਤੇ ਬੰਦਾ ਇੰਨਾ ਵੀ ਫ੍ਰੀ ਆ ਤੇ ਘਰ ਲੱਗਾ ਰਵੇ ਇਦਾਂ ਤੇ ਵਧੀਆ ਵਾ, ਨਾਲ ਦੀ ਨਾਲ ਐਕਸਰਸਾਈਜ਼ ਤੇ ਨਾਲ ਦੀ ਨਾਲ ਸਾਈਕਲ ਚਲਾਈ, ਗੋਡਿਆਂ ਤੋਂ ਬੰਦਾ ਚੰਗਾ ਰਹਿੰਦਾ।
ਹੂੰ। ਐਕਸਰਸਾਈਜ਼ ਹੋ ਜਾਂਦੀ।
ਮੈਂ ਸੁੱਖ ਨੂੰ ਕਹਿੰਦਾ ਸੀ, ਸੁੱਖ, ਸਾਡੇ ਘਰ ਨਾ ਇੱਕ ਪੁਰਾਣਾ ਸਾਈਕਲ ਲੱਗਾ ਸਾਡੇ ਚਾਚੇ ਦਾ, ਤੇ ਉਹ ਬਣਾਵਾਂ ਮੈਂ ਤੇ ਮੈਂ ਅੱਡੇ 'ਚ ਸਾਈਕਲ ਤੇ ਜਾਇਆ ਕਰਨਾ ਵਾ। ਪਰ ਹੁਣ ਆਹ ਲੈਣ ਤਾਂ ਤੇ ਚਲੋ ਆ ਵੀ ਸਹੀ ਆ ਬੰਦਾ ਇੱਥੇ ਲੱਗਾ ਰਵੇ।
ਹੂੰ। ਨਹੀਂ ਨਾ, ਪਰ ਉਹ ਸਾਈਕਲ ਬਣਾਓ, ਅੱਡੇ 'ਚ ਜਾਇਆ ਕਰੋ, ਤੇਲ ਦੀ ਬਚਤ ਕਰੋ।
ਆਹੋ, ਇਹ ਵੀ ਗੱਲ ਹੈਗੀ, ਕਿਉਂਕਿ ਮੈਂ ਜ਼ਿਆਦਾ ਹੀ ਮੋਟਰਸਾਈਕਲ ਤੇ ਹੀ ਹਰ ਥਾਂ ਹੀ ਨਿਕਲਣਾ, ਇੱਥੇ ਵੀ ਮਾੜਾ ਜਿਹਾ ਜਾਣਾ ਤੇ ਮੋਟਰਸਾਈਕਲ ਤੇ।
ਤੇ
ਅੱਜ ਸੁੱਖ ਕਹਿੰਦੀ ਸਬਜ਼ੀ ਲੈਣੀ ਆ, ਲਿਆ ਤੇ ਤੁਰ ਕੇ ਜਾ, ਫਿਰ ਮੈਂ ਤੁਰ ਕੇ ਗਿਆ।
ਤੁਰ ਕੇ ਜਾ। ਮੇਰਾ ਇੱਕ ਡਾਇਲੌਗ ਹੁੰਦਾ, ਦੱਸਾਂ ਕੀ?
ਹਾਂ।
ਸਾਬੀ, ਕਿਸੇ ਵੇਲੇ ਤੁਰ ਵੀ ਪਿਆ ਕਰੋ, ਤੁਸੀਂ ਤਾਂ ਮੂਤਨ ਵੀ ਜਾਂਦੇ ਮੋਟਰਸਾਈਕਲ ਤੇ ਚੜ੍ਹ ਕੇ।
ਆਹੋ।
ਮੈਂ ਇਹੀ ਗੱਲ ਕਹਿਣੀ ਹੁੰਦੀ, ਸਾਬੀ ਤੁਸੀਂ ਤਾਂ ਮੂਤਨ ਵੀ ਜਾਣਾ ਮੈਂ ਮੋਟਰਸਾਈਕਲ ਤੇ ਚੜ੍ਹ ਕੇ ਜਾਂਦੇ ਜੇ, ਤੁਰ ਕੇ ਜਾਇਆ ਕਰੋ। ਸਾਬੀ ਦੀ ਨਾ ਉੱਦਾਂ ਭੱਜ ਦੌੜ ਦਿਨ 'ਚ ਬਥੇਰੀ ਹੁੰਦੀ ਆ, ਪਰ ਸਾਰੀ ਜਾਨ ਹੁਣ ਮੋਟਰਸਾਈਕਲ ਤੇ, ਜਿਹੜੀ ਕਿ ਸਰੀਰਕ ਫਿਜ਼ੀਕਲ ਜਿਹੜੀ ਐਕਟੀਵਿਟੀ ਉਹ ਬਹੁਤ ਘੱਟ ਹੁੰਦੀ।
ਹਾਂ।
ਇਸ ਕਰਕੇ ਮੈਂ ਵੀ ਕਿਹਾ ਕਿ ਤੁਸੀਂ ਵੀ ਥੋੜ੍ਹੀ ਬਹੁਤੀ ਐਕਟੀਵਿਟੀ ਕਰਿਆ ਕਰੋ ਤੇ ਨਾਲ ਮੈਂ ਵੀ, ਕਿਉਂਕਿ ਭੱਜ ਦੌੜ ਮੇਰੀ ਵੀ ਬੜੀ ਹੁੰਦੀ ਆ, ਪਰ ਫਿਰ ਵੀ weight ਜਿਹੜਾ ਗੇਨ ਹੀ ਹੁੰਦਾ ਵਾ, ਕੰਟਰੋਲ ਤੇ ਹੁੰਦਾ ਹੀ ਨਹੀਂ ਹੈ, ਪਤਾ ਨਹੀਂ ਕੀ ਗੱਲ ਆ।
ਹਾਂ। ਆਪਾਂ ਕੋਸ਼ਿਸ਼ ਕਰਾਂਗੇ ਟ੍ਰੈਡਮਿਲ ਵੀ ਲਿਆਵਾਂਗੇ ਹੌਲੀ ਹੌਲੀ। ਤੇ ਆ ਵੀ ਵਧੀਆ ਵਾ, ਲੱਗਾ ਰਵੇ ਬੰਦਾ ਇਹਦੇ ਤੇ, ਸਹੀ ਆ।
ਹੁਣ ਮੈਂ 3 ਮਹੀਨਿਆਂ
ਵੇਟ ਮੇਰੇ ਕੋਲ ਪਲੇਟਾਂ ਪਈਆਂ ਵਾ, ਇੱਕ ਲੱਠ ਪਈ ਆ, ਦੋ ਲੱਠ ਬਸ, ਉਹ ਦੂਸਰੀਆਂ ਡੰਬਲ ਵਾਲੀਆਂ ਲਿਆਉਣ ਵਾਲੀਆਂ ਵਾ, ਉਹ ਵੀ ਲਿਆਉਣਾ ਵਾ, ਉਹ ਵੀ ਕਰ।
ਪੂਰਾ ਲਿਆਓ, weight system ਕਰੀਏ ਹਨਾ, ਇੱਧਰ ਵਾਲੇ ਰੂਮ ਜਿੱਥੇ ਬੰਦਾ ਰੱਖ ਲੈਂਦਾ ਵਾ।
ਹਾਂ। ਹਾਂ, ਇੱਥੇ ਲੱਗਾ ਰਹਿੰਦਾ ਹੌਲੀ ਹੌਲੀ ਬੰਦਾ।
ਤੇ ਉੱਦਾਂ ਹਾਂ, ਜੇ ਘਰ ਚੀਜ਼ ਹੋਏ ਨਾ, ਬੰਦਾ ਆਟੋਮੈਟਿਕ ਕਰਦਾ ਹੀ ਕਰਦਾ। ਹੁਣ ਮੈਂ ਸਵੇਰੇ ਉੱਠੀ ਹਾਂ ਨਾ, ਮੈਂ ਗਰਮ ਪਾਣੀ ਪੀ ਕੇ 10 ਮਿੰਟ ਹੀ ਲਾਏ, ਪਰ ਉੱਦਾਂ ਸਾਈਕਲ ਤੇ, ਕਿਉਂਕਿ ਉਹਨੇ ਕਿਹਾ ਸੀ ਥੋੜ੍ਹਾ ਸਟਾਰਟਿੰਗ 'ਚ 10-10 ਮਿੰਟ ਹੀ ਕਰਿਆ ਕਰਿਓ, ਖੱਲੀਆਂ ਨਾ ਪੈਣ, ਬਾਅਦ 'ਚ ਜ਼ਿਆਦਾ ਟਾਈਮ ਕਰ ਲਿਆ ਕਰਿਓ ਐਕਸਰਸਾਈਜ਼।
ਹਾਂ, ਤੇ ਚਲੋ ਵਧੀਆ ਵਾ, ਏਦਾਂ ਬੰਦੇ ਨੂੰ ਲੱਗੇ ਰਹਿਣਾ ਚਾਹੀਦਾ ਵਾ ਹਾਂ, ਸੈਰ ਵੀ ਵਧੀਆ ਵਾ, ਪਰ ਮੇਰੇ ਹਿਸਾਬ ਨਾਲ ਇਹਦੇ ਨਾਲ ਜ਼ੋਰ ਵਧੀਆ ਹੁੰਦਾ ਵਾ।
ਐਕਸਰਸਾਈਜ਼ ਵਾਸਤੇ। ਚਲੋ ਕਰੋ ਤੁਸੀਂ ਐਕਸਰਸਾਈਜ਼, ਮੈਂ ਤੇ ਸਵੇਰੇ ਕਰ ਲਈ ਸੀ, 10 ਮਿੰਟ ਲਾ ਲਏ।
ਮੈਂ ਲਾ ਲਾ ਹੁਣ 10 ਮਿੰਟ।
ਲਾਓ।
ਆਹ ਵੇਖ ਲਓ ਹੁਣ, ਆਹ ਡਈ ਆ ਕੋਟੀ ਉੱਨ।
ਕੋਟੀ ਦਵਾ ਦਵ ਲੱਗੀ ਆ ਮੈਂ ਹੁਣ।
ਫ੍ਰੀ ਟਾਈਮ ਸਾਡੇ ਕੋਲ ਕੋਈ ਨਹੀਂ।
ਹਾਂ,
ਹੁਣ ਆਹ ਕੋਟੀ ਜਿੰਨਾ ਕੁ ਟਾਈਮ ਵਿਹਲਾ ਸੀਗਾ ਓਨਾ ਟਾਈਮ ਓਨਲੀ, ਫੇਰ ਹੁਣ ਚੱਲ ਜਾਣਾ ਵੀਡੀਓ ਬਣਾਉਣ।
ਹੁਣ ਲਈ ਮੈਂ ਆਪਣਾ ਟਾਈਮ ਨਹੀਂ ਵੇਸਟ ਕਰਦੀ ਹੁੰਦੀ, ਫ੍ਰੀ ਹੋਵੇ ਦਵਾ ਦਵ ਸਲਾਈਆਂ ਫੜ ਲੈਣੀਆਂ ਵੀ ਕੋਈ ਨਾ ਕੋਈ ਕੰਮ ਹੋ ਜੇ ਹਨਾ।
ਪਹਿਲਾਂ ਸਾਰਾ ਕੰਮ ਕਰ ਲਿਆ ਘਰ ਦਾ ਤੇ ਹੁਣ
ਤੇ ਜਿਹੜੀ ਉਹ ਸਾਬੀ ਮੈਂ ਤੁਹਾਨੂੰ ਕਹਿਣ ਡਈ ਤੇਤਰੀ ਮੇਤਰੀ ਉਹ ਵਾਲੀ ਲਿਆਉਣੀ, ਉਹਦੇ ਨਾਲ ਦੀ ਗੁਰਵਰ ਦੀ ਤੇ ਸਮਰੀਤ ਦੀ ਕੋਟੀ ਬਣ ਡਈ, ਉਹ ਲਿਆ ਦੋ।
ਫੇਰ ਕਹਿੰਦੀ ਉੱਨ ਲਿਆ ਦਿਓ ਹੁਣ ਮੈਂ ਦੱਸ।
ਹਾਂ, ਉਹਨਾਂ ਬਾਅਦ ਚ ਵਿਕ ਜਾਣੀ ਆ, ਮਿਲਣੀ ਨਹੀਂ ਉਹਦੇ ਨਾਲ ਦੀ।
ਗੁਰਵਰ ਨੂੰ ਵੀ ਇਹਦੇ ਨਾਲ ਦੀ ਬਣਾ ਕੇ ਦਿੱਤੀ।
ਹਾਂ, ਗੁਰਵਰ ਦੀ ਬਣ ਗਈ, ਸਮਰੀਤ ਦੀ ਬਣ ਡਈ, ਇੱਧਰ ਸਾਡੀ ਚਾਚੀ ਉਹਨਾਂ ਕੋਲ ਬਣਵਾਉਣ ਡਈ ਆ ਦੀਦੀ ਕੋਟੀਆਂ।
ਠੀਕ ਆ, ਤੇ ਆਹ ਤਾਂਹ ਨੂੰ ਕਰਕੇ ਦੱਸ ਕਿੰਨੀ ਕੁ ਬਣੀ ਏ।
ਇਹਦਾ ਪਿਛਲਾ ਪੇਜ ਵੀ ਬਣ ਗਿਆ, ਦੂਜੀ ਫੱਟੀ ਅੱਧੀ ਬਣ ਗਈ ਆ, ਇਕੱਠੀਆਂ ਲਾ ਲਈਆਂ ਸੀ ਮੈਂ, ਕਿਉਂਕਿ ਜੇਬ ਕੱਢਣੀ ਹੁੰਦੀ ਨਾ, ਫਿਰ ਕੁੰਡਿਆਂ ਦਾ ਪਤਾ ਲੱਗ ਜਾਂਦਾ। ਤੇ ਥੋੜ੍ਹੀ ਜਿਹੀ ਹੋਰ ਬਣਨੀ ਇੰਨੀ ਕਿ ਤੇ ਫਿਰ ਕਟਾਈ ਪੈ ਜਾਣੀ ਹੈ ਮੋਢਿਆਂ ਦੀ। ਜਾਣੀ ਕਿ ਇਹ ਅੱਜ ਕੀ ਵਾਰ ਸਾਬੀ?
ਠੀਕ ਆ।
ਅੱਜ ਮੈਂ ਤੁਹਾਨੂੰ ਵਾਰ ਪੁੱਛਦੀ ਹਾਂ, ਸ਼ਨੀਵਾਰ। ਤੁਹਾਨੂੰ ਤਾਂ ਵੀ ਨਹੀਂ ਪਤਾ।
ਕਰ ਸ਼ਨੀਵਾਰ।
ਸ਼ੁੱਕਰਵਾਰ ਡੈਡੀ?
ਨਾ ਨਾ, ਸ਼ਨੀਵਾਰ।
ਸ਼ੁੱਕਰਵਾਰ
ਵੀਰ ਸ਼ੁੱਕਰਵਾਰ ਉਦਘਾਟਨ ਹੋਇਆ ਸਕੂਲ ਦਾ।
ਆ ਛੁੱਟੀ ਸੱਚ।
ਅੱਜ ਸ਼ਨੀਵਾਰ।
ਆ ਸ਼ਨੀਵਾਰ, ਸ਼ਨੀਵਾਰ ਯਾਨੀ ਕਿ ਕੱਲ ਸ਼ਾਮਾਂ ਤੱਕ ਮੈਂ ਆ ਦੋਵੇਂ ਪੇਚ ਮੁਕਾ ਦੇਣੇ ਜੇ ਲੱਗੀ ਰਹੀ ਤੇ ਫਿਰ ਬਾਹਾਂ ਲਾਉਂਗੀ, ਕਿਉਂਕਿ ਜਦੋਂ ਮੋਢਿਆਂ ਤੇ ਕਟਾਈ ਪੈ ਜੇ ਨਾ, ਫਿਰ ਮੋਢਿਆਂ ਤੇ ਕਟਾਈ ਦੇ ਕੁੰਡੇ ਕਿੰਨੇ ਘੱਟ ਜਾਂਦੇ, ਫਿਰ ਨਾਲ ਨਾਲ ਇੱਕ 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 ਫੱਟੀ ਵਾਸਤੇ ਜਿਹੜਾ ਰੱਖੀਦਾ ਗਲ ਉਹ ਵੀ ਘਟਦਾ ਜਾਂਦਾ ਤੇ ਕੁੰਡੇ ਕਿੰਨੇ ਘਟਦੇ ਜਾਂਦੇ, ਤਾਂ ਫਿਰ ਉਹ ਛੇਤੀ ਨਿਬੜ ਜਾਂਦਾ ਵਾ।
ਹੂੰ
ਪਿਛਲਾ ਪੇਜ ਨੇ ਤੇ ਮੇਰੇ ਹੱਥ ਹੀ ਕੰਧਾਂ ਨੂੰ ਲਵਾਤੇ ਐਰਕਾ, ਟਾਈਮ ਵੀ ਨਹੀਂ ਹੁੰਦਾ ਤੇ ਉੱਪਰੋਂ ਕੀ ਉਹਨੂੰ ਕਹਿੰਦੇ ਆ, ਕੁੰਡੇ ਵੀ ਕਿੰਨੇ ਸੀ, ਮਸਾਂ ਹੀ ਉਹ ਮੁੱਕਾ ਪਿਛਲਾ ਪੇਜ।
ਹੂੰ ਹੂੰ
ਹੁਣ ਆ ਮੈਂ ਕਿਹਾ ਕਿ ਫਿਰ ਬਾਹਾਂ ਦੀ ਕੁੰਡੀ ਅੜ ਜਾਣੀ।
ਠੀਕ ਆ।
ਮੁਕਾਉਣੀ ਆ ਨਵੇਂ ਸਾਲ ਤੱਕ ਇਹ ਕੋਟੀ, 1 ਜਨਵਰੀ ਤੱਕ। ਅੱਗੇ ਮੇਰਾ ਹਿਸਾਬ ਕਿਤਾਬ ਹੁੰਦਾ ਸੀ, ਦਹੀਂ ਦੀ ਨਹੀਂ ਕੋਟੀ ਲਾ ਲੈਣੀ। ਪਰਸੋਂ ਸਾਬੀ ਨਿੰਦਰ ਦੀਦੀ ਦਾ ਫੋਨ ਆਇਆ, ਮੈਨੂੰ ਕਹਿੰਦੀ ਸੁੱਖ ਕਿੱਦਾਂ ਕੋਟੀਆਂ ਕੁਟੀਆਂ ਬਣਾਉਂਦੀ? ਮੈਂ ਦੀਦੀ ਲਾਈ ਆ ਇੱਕ ਲਮਕੀ ਪਈ। ਕਹਿੰਦੀ ਤੇਰੇ ਕੋਲ ਉਹ ਵੀ ਕੋਟੀ ਲਮਕੀ ਪਈ, ਤੂੰ ਤਾਂ ਦਹੀਂ ਦੀ ਨੀ ਕੋਟੀ ਲਾ ਦਿੰਦੀ ਹੁੰਦੀ। ਮੈਂ ਉਦੋਂ ਵਿਹਲੀ ਸੀ ਨਾ, ਹਜੇ ਤੇ ਮੈਂ ਦੋ ਸਲਾਈਆਂ ਚੜਾਉਂਦੀ ਆ।
ਹੂੰ
ਫਤਿਹ ਮੰਮਾ ਆਲੂ ਵਾਲੀ ਰੋਟੀ ਲਾ ਦੋ, ਆਲੂ ਵਾਲੀ ਦੇਖ ਦਿੰਦੀ, ਮੰਮਾ ਹੁਣ ਬਹੁਤ ਮਿਰਚ ਲੱਗ ਗਈ, ਪਾਣੀ ਦੇ ਦਿਓ, ਪਾਣੀ ਦੇਈਦਾ, ਮੰਮਾ ਹੁਣ ਮੈਨੂੰ ਕੌਫੀ ਬਣਾ ਦਿਓ, ਮੰਮਾ ਉਹ ਕਰ ਦੋ। ਫਤਿਹ ਦੇ ਹੀ ਨਿੱਕੇ ਨਿੱਕੇ ਕੰਮ ਮੁੱਕਦੇ।
ਹੂੰ
ਸਵੇਰੇ ਮੈਂ ਉੱਠੀ, ਮੈਨੂੰ ਕਹਿੰਦਾ ਮੰਮਾ ਮੈਨੂੰ ਭੁੱਖ ਲੱਗੀ, ਰੋਟੀ ਦਿਓ। ਮੈਂ ਕਿਹਾ ਮੈਂ ਚਾਹ ਪੀ ਕੇ ਨਾ ਆਪਣੇ ਪੁੱਤ ਨੂੰ ਫੇਰ ਰੋਟੀ ਲਾ ਕੇ ਦਿੰਦੀ, ਧਿਆਨ ਰੱਖਿਆ। ਹਜੇ ਮੈਂ ਨਾ ਚਾਹ ਪੀ ਕੇ ਕੱਪ ਏਦਾਂ ਹੀ ਰੱਖਿਆ। ਕਹਿੰਦਾ ਮੰਮਾ, ਮੈਂ ਕਿਹਾ ਹਾਂਜੀ। ਚਾਹ ਪੀ ਲਈ? ਮੈਂ ਕਿਹਾ ਹਾਂਜੀ। ਉੱਥੇ ਲਾ ਦੋ ਫਿਰ, ਫਿਰ ਰੋਟੀ ਲਾ ਦੋ ਆਂਦਾ।
ਹੂੰ।
ਹੂੰ ਹੂੰ ਕਰੀ ਜਾਂਦੇ, ਨਹੀਂ ਮੈਂ ਦੱਸ ਦੋ ਕੁਛ।
ਦੱਸਣ ਤੇ ਡਿਆ ਮੈਂ ਤੇ ਵੇਖਣ ਡਿਆ ਵਾਂ ਇਹਦੇ ਵੱਲ।
ਹਾਂ
ਆਹ ਕੰਮ ਨਹੀਂ ਹਨਾ, ਆਹ ਜਿਹੜਾ ਇਹ ਕੰਮ ਨਹੀਂ ਆਪਣੇ ਕੋਲੋਂ ਹੋ ਸਕਦਾ।
ਹਾਂ,
ਮੈਂ ਤੇ ਅੱਗੇ ਵੇਖਣਾ ਨਾ।
ਸਿਖਾਲ ਦਿੰਦੀ ਤੁਹਾਨੂੰ, ਸਿੱਖਣਾ ਵਾ।
ਨਾ ਨਾ, ਰੱਬ ਰੱਬ ਕਰ। ਜੇ ਮੈਂ ਸਿੱਖ ਲਿਆ ਤੂੰ ਕਹਿਣਾ ਸਾਬੀ ਆਹ ਕੋਟੀ ਹੋਣੀ।
ਨਹੀਂ ਬਾਈ, ਮੈਂ ਫਿਰ ਕਹਿ ਲਗਾ ਸਾਬੀ ਮੈਂ ਤੁਹਾਨੂੰ ਪਿਛਲਾ।
ਹੁਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ
ਇੱਥੇ ਨਾ ਸਾਡੇ ਇੱਕ ਹੁੰਦਾ ਸੀਗਾ ਕਾਮਾ ਸੀਗਾ ਕਿਸੇ ਦੇ ਘਰ।
ਹਾਂ
ਉਹਨੇ ਪਹਿਲੋਂ ਦੁੱਧ ਰਿੜਕਣਾ, ਧਾਰਾਂ ਕੱਢਣੀਆਂ, ਦੁੱਧ ਰਿੜਕਣਾ ਅਤੇ ਫਿਰ ਉਹਨੇ ਮਾਈ ਨੇ ਕਹਿ ਦੇਣਾ ਵੀ ਲੈ ਵੀ ਚਾਰ ਕੁ ਸਲਾਈਆਂ ਆਉਣ ਦੇ।
ਹਾਂ।
ਉਹਨੇ ਕੋਟੀ ਵੀ ਉਹਨੂੰ ਡਹਿ ਪੈਣਾ।
ਅੱਛਾ।
ਫਿਰ ਪੱਠਿਆਂ ਦਾ ਸਾਰਾ ਕੰਮ ਕਰਦਾ ਸੀ, ਘਰ ਦਾ ਸਾਰਾ ਹੀ ਕੰਮ ਲੈਣਾ ਦੇਣਾ, ਕੋਈ ਵੀ ਚੀਜ਼ ਲਿਆਉਣੀ ਤਾਂ ਉਹਨੇ ਲਿਆਉਣੀ।
ਹਾਂ। ਹੂੰ।
ਹੁਣ ਪਤਾ ਨਹੀਂ ਹੈਗਾ ਕਿ
ਉਹ ਬਲਕਾਰੇ ਕਾ ਘਰ ਨਹੀਂ ਜਿਹੜਾ, ਉਹਨਾਂ ਦੇ ਘਰਾਂ ਵੱਲ ਵੀ ਇੱਕ ਮੁੰਡਾ ਜਦੋਂ ਵੇਖੀਏ ਬਸ ਉਹ ਲੋਕਾਂ ਦੇ ਪੱਠੇ ਹੀ ਵੱਢਦਾ ਰਹਿੰਦਾ।
ਹਾਂ
ਕਦੇ ਉਹਨੇ ਦਾਤੀ ਫੜ, ਬਸ ਜਦੋਂ ਵੇਖੀ ਉਹਨੇ ਬਸ ਕੱਛੇ ਪੱਲੀ ਮਾਰੀ ਹੁੰਦੀ ਆ, ਹੱਥ 'ਚ ਦਾਤੀ ਫੜੀ ਹੁੰਦੀ ਤੇ ਤੁਰਿਆ ਜਾਂਦਾ ਲੋਕਾਂ ਦੇ ਪੱਠੇ ਵੱਢਣ। ਪਰਲੇ ਪਾਸਿਓਂ ਹੋਣਾ।
ਇੱਧਰੋਂ
ਹਾਂ, ਪਰਲੇ।
ਤੇ ਡੈਡੀ ਜੀ ਹੁਣ ਮੈਂ ਸਾਬੀ ਨੂੰ ਵੀ ਫਿਰ ਕੋਟੀਆਂ ਸਿਖਾਲਦਾ ਨਾਲ।
ਸਿਖਾਲਦੇ ਫਿਰ ਕੀ ਆ।
ਵੇਲਾ ਸਾਬੀ ਦੀ ਬਣੀ ਲੈ ਲਿਓ, ਦੋ ਤੋਪੇ ਨਹੀਂ ਚਾੜਦੇ ਤੇ ਫੋਨ ਆ ਗਿਆ ਤੇ ਚੱਲ ਫੋਨ ਲੈ ਕੇ ਬਾਹਰ ਚੱਲ ਜਾਣਾ, ਫੇਰ ਬਣ ਗਈ ਕੋਟੀ।
ਆਹ।
ਬਾਕੀ ਕੰਮ ਕਰ ਸਕਦਾ ਤੇ ਉਹ ਵੀ ਕਰ ਸਕਦਾ, ਉਹਨੂੰ ਕੀ ਹੈ।
ਹਮ।
ਕੋਟੀ ਫਿਰ ਸਾਬੀ ਨੇ ਬਣਾਤੀ ਛੇਤੀ, ਹਨਾ ਸਾਬੀ?
ਹੂੰ।
ਫੋਨ ਆ ਗਿਆ ਤੇ ਚੱਲ ਸਵੇਰ ਦੇ ਪਤਾ ਨਹੀਂ ਸਾਬੀ ਨੂੰ ਕਿੰਨੇ ਕੁ ਫੋਨ ਆ ਗਏ। ਸਾਬੀ ਧੰਨ ਤੁਸੀਂ ਤੇ ਧੰਨ ਤੁਹਾਡਾ ਫੋਨ। ਫੋਨ ਵੀ ਹੱਥ ਜੋੜ ਗਿਆ ਹੋਣਾ ਕਿਹਦੇ।
ਤੇ ਆਉਣੇ ਕਿਹਨਾਂ ਦੇ ਆ? ਮੈਨੂੰ ਕਿਹੜੇ ਗਲਤ ਬੰਦਿਆਂ ਦੇ, ਕਬੱਡੀ ਵਾਲਿਆਂ ਦੇ ਆਉਂਦੇ ਕਿ ਆਹ ਕੰਮ ਕਰਨਾ, ਉਹ ਕੰਮ ਕਰਨਾ, ਕਿੱਦਾਂ ਕਰੀਏ।
ਮੈਂ ਕਦੋਂ ਕਿਹਾ ਗਲਤ ਨਹੀਂ ਆਉਂਦੇ।
ਚਲੋ।
ਬਾਹਰ ਦੇ ਬੰਦੇ ਸਲਾਹਾਂ ਲੈਂਦੇ, ਘਰ ਦੇ ਬੰਦੇ ਤੇਰੀ ਸਲਾਹ ਨਹੀਂ ਮੰਨਦੇ।
ਹਾਂ, ਚਲੋ।
ਹੈ ਨਹੀਂ, ਸਾਬੀ ਦੀ ਸਲਾਹ ਨਾਲ ਹੀ ਸਾਰੇ ਕੰਮ ਹੁੰਦੇ ਹਨਾ ਸਾਬੀ?
ਹਾਂ।
ਹੁਣ ਸਾਬੀ ਨੇ ਮੈਨੂੰ ਲਿਆ ਦੇਣੀ ਇੱਕ ਉੱਨ, ਕੋਟੀ ਦੀ ਉੱਨ, ਹਨਾ।
ਚੰਗਾ।
ਜਾਂ ਨਾਲੇ ਉਹਨੂੰ ਲੈ ਆ ਤੇ ਨਾਲੇ ਉਹ ਸਕੂਟੀ ਦੇ ਆ ਕਰਨ ਵਾਸਤੇ।
ਜਾਣੇ ਜਾਣੇ।
ਡੈਡੀ ਦੇ ਨਾਲ ਸਕੂਟੀ ਦੇ ਆਓ, ਬਾਟੇ ਧਲਿਓ ਤੇ ਲੈ ਆਓ। ਲਿਆ ਦੋਗੇ ਉਹਨੂੰ?
ਵੇਖਦੇ ਹਾਂ। ਓਕੇ।
ਕੀ ਵੇਖਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹਵੀਰ ਸਿੰਘ, ਇੱਥੇ ਬੈਠੋ, ਮੈਂ ਤੁਹਾਨੂੰ ਦੱਸਾਂ। ਫਤਿਹਵੀਰ ਸਿੰਘ, ਅੱਜ ਹੈਗੀ ਆ 23 ਦਸੰਬਰ,
ਹਾਂਜੀ, 23 ਦਸੰਬਰ
ਯਾਨੀ ਕਿ 8 ਪੋਹ।
ਯਾਨੀ ਕਿ 8 ਪੋ।
ਹਾਂਜੀ, ਅੱਜ ਦੇ ਦਿਨ
ਅੱਜ ਦਿਨ
ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵਾ।
ਵੱਡੇ ਸਾਹਿਬਜ਼ਾਦਿਆਂ ਤੋਂ ਸ਼ਹੀਦੀ ਦਿਹਾੜਾ।
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦਾ।
ਬਾਬਾ ਜੀ ਸਿੰਘ ਜੈ ਸਿੰਘ ਦਾ ਬਾਬਾ ਜੀ।
ਹਾਂ, ਉਹਨਾਂ ਦਾ ਹੈਗਾ ਸ਼ਹੀਦੀ ਦਿਹਾੜਾ, ਕਿਉਂਕਿ 22 ਦਸੰਬਰ ਵਾਲੇ ਦਿਨ ਜਦੋਂ ਸਰਸਾ ਨਦੀ ਤੇ ਜੰਗ ਹੋਇਆ ਸੀ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਉਹ ਚਲੇ ਗਏ ਸੀ ਸਰਹੰਦ ਵਾਲੀ ਸਾਈਡ, ਫਤਿਹਗੜ੍ਹ ਸਾਹਿਬ ਵਾਲੀ ਸਾਈਡ। ਅੱਜ ਕੁੰਭੇ ਮਾਸ਼ਕੀ ਦੇ ਘਰ ਰਹੇ ਸੀ, ਠੀਕ ਆ, 22 ਦਸੰਬਰ ਨੂੰ।
ਕਾਲੇ।
ਤੇ 23 ਦਸੰਬਰ ਤੇ 22 ਦਸੰਬਰ ਤੇ 23 ਦਸੰਬਰ ਦੀ ਜਿਹੜੀ ਰਾਤ ਹੈ ਨਾ, ਉੱਥੇ ਝੌਂਪੜੀ 'ਚ ਕੱਟੀ ਸੀ, ਠੀਕ ਆ, ਉਹਦੇ ਘਰ ਕੱਟੀ ਸੀ। ਤੇ ਉੱਥੋਂ ਫਿਰ ਅੱਜ ਦੇ ਦਿਨ 23 ਦਸੰਬਰ ਨੂੰ ਉਹ ਗੰਗੂ ਦੇ ਘਰ ਵੱਲ ਨੂੰ ਚਲ ਗਏ ਸੀ, ਠੀਕ ਆ। ਗੰਗੂ ਉਹਨਾਂ ਨੂੰ ਆਪਣੇ ਘਰ ਵੱਲ ਨੂੰ ਲੈ ਗਿਆ ਸੀ, ਠੀਕ ਆ। ਤੇ ਜਦੋਂ ਅੱਜ ਹੈਗੀ 23 ਦਸੰਬਰ ਤੇ ਅੱਜ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵਾ, ਉਹ ਚਲੇ ਗਏ ਸੀ ਫਤਿਹਗੜ੍ਹ ਸਾਹਿਬ, ਸੌਰੀ, ਚਮਕੌਰ ਦੀ ਗੜੀ ਵਾਲੀ ਸਾਈਡ। ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਭਾਈ ਮਹਾਂ ਸਿੰਘ ਤੇ ਕੁਝ ਸਿੰਘ, ਠੀਕ ਆ।
ਠੀਕ ਆ।
ਉਹਨਾਂ ਦਾ ਉੱਥੇ ਅੱਜ ਜੋ ਬੜਾ ਭਿਆਨਕ ਯੁੱਧ ਹੋਇਆ ਤੇ ਉੱਥੇ ਫਿਰ ਉਹ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤ ਅੱਜ ਅੱਖੀਂ ਸ਼ਹੀਦ ਹੁੰਦੇ ਵੇਖੇ ਸੀ। ਤੇ ਉੱਥੋਂ ਪੰਜ ਪਿਆਰਿਆਂ ਦੇ ਹੁਕਮ ਅਨੁਸਾਰ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੱਚੀ ਗੜੀ ਜਿਹੜੀ ਆ ਉਹ ਛੱਡ ਕੇ ਤੇ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਚਾਲੇ ਪਾ ਦਿੱਤੇ ਸੀ ਉਹਨਾਂ ਨੇ, ਠੀਕ ਆ।
ਠੀਕ ਆ।
ਤੇ ਸਰਸਾ ਨਦੀ ਤੋਂ ਜਿਹੜੇ ਸੀ ਮਾਤਾ ਸਾਹਿਬ ਕੌਰ ਜੀ, ਉਹ ਦਿੱਲੀ ਵਾਲੇ ਪਾਸੇ ਨੂੰ ਕੁਝ ਸਿੰਘਾਂ ਦੇ ਨਾਲ ਚਲੇ ਗਏ, ਠੀਕ ਆ।
ਠੀਕ ਆ।
ਤੇ ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ, ਯਾਨੀ ਕਿ ਸਾਰੇ ਪਰਿਵਾਰ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਠੀਕ ਆ।
ਠੀਕ ਆ।
ਪਤਾ ਕੀ ਬੋਲਣਾ ਵਾ ਉਹਨਾਂ ਦੇ ਯਾਦ ਦੇ ਵਿੱਚ? ਉਹਨਾਂ ਨੂੰ ਸਮਰਪਿਤ ਕਰਕੇ ਬੋਲਣਾ, ਵਾਹਿਗੁਰੂ ਵਾਹਿਗੁਰੂ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਵੀ ਸੱਚ।
ਵਾਹਿਗੁਰੂ ਇੱਕ ਸਤਨਾਮ ਕਰਤਾ ਪੁਰਖ ਨਿਰਵੈਰ ਨਿਰਵੈਰ ਅਕਾਲ ਨਿਰਭੈ ਗੁਰਪ੍ਰਸਾਦ ਜਪ ਆਦਿ ਕਾਛਾ ਹੈਪੀ ਸੱਚ ਸੰਤੋਸ਼ੀ ਸੱਚ।
ਹਾਂਜੀ, ਹੁਣ ਪਤਾ ਲੱਗਾ ਬੋਲਣਾ ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਇਹ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ,
ਬਾਬਾ ਫਤਿਹ, ਬਾਬਾ ਜੀ ਸਿੰਘ, ਬਾਬਾ ਜੈ ਸਿੰਘ,
ਇਹ ਵੱਡੇ ਸਾਹਿਬਜ਼ਾਦੇ।
ਇਹ ਵੱਡੇ ਸਾਹਿਬਜ਼ਾਦੇ,
ਹਾਂਜੀ, ਬਾਬਾ ਜ਼ੋਰਾਵਰ ਸਿੰਘ,
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਫਤਿਹ ਫਤਿਹ,
ਬਾਬਾ ਫਤਿਹ ਸਿੰਘ, ਇਹ ਛੋਟੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ।
ਛੋਟੇ ਜਿਹੇ ਪਛਾਣੇ।
ਹਾਂਜੀ, ਉੱਧਰ ਦੱਸੋ ਸਾਰਿਆਂ ਨੂੰ, ਕਹੋ ਆਪੋ ਆਪਣੇ ਬੱਚਿਆਂ ਨੂੰ ਦੱਸਿਆ ਕਰੋ।
ਆਪ ਆਪਣੇ ਬੱਚੇ ਨੂੰ ਦੱਸਿਓ।
ਹਾਂਜੀ, ਜਿੱਦਾਂ ਫਤਿਹ ਨੂੰ ਵੀ ਆਪਾਂ ਵੀ ਦੱਸਦੇ ਰਹਿੰਦੇ ਹਾਂ। ਚਲੋ ਇਹਨੂੰ ਹਾਲੇ ਇੰਨੀ ਗੱਲ ਤੇ ਜ਼ਿਆਦਾ ਨਹੀਂ ਪਤਾ ਹੈ ਨਾ, ਇਹ ਤੇ ਮੈਂ ਇਹਨੂੰ ਉੱਦਾਂ ਸਿਖਾਉਣ ਡਿਆ ਵਾਂ, ਪਰ ਇਹਨੂੰ ਇੰਨਾ ਵਾ ਵੀ ਮੂਲ ਮੰਤਰ ਦਾ ਪਾਠ ਪਹਿਲੀ ਪੌੜੀ ਦਾ ਆਉਂਦਾ ਵਾ, ਠੀਕ ਆ। ਵਾਹਿਗੁਰੂ ਦਾ ਪਤਾ ਵੀ ਵਾਹਿਗੁਰੂ ਬੋਲਣਾ ਵਾ, ਰੱਬ ਦਾ ਨਾਮ ਆ ਵਾਹਿਗੁਰੂ, ਇੰਨਾ ਇਹਨੂੰ ਪਤਾ ਵਾ ਸਾਡੇ ਪੁੱਤ ਨੂੰ, ਹੈ ਨਾ। ਬਾਬਾ ਜੀ ਦਾ ਨਾਮ ਲੈ ਦਿਓ। ਬਾਬਾ ਜੀ ਦਾ ਨਾਮ ਕੀ ਆ?
ਮੂਲ ਮੰਤਰ ਵਾਹਿਗੁਰੂ।
ਵਾਹਿਗੁਰੂ। ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਦਿਓ।
ਮੈਨੂੰ ਮੰਤਰ ਕਰਨਾ।
ਮੂਲ ਮੰਤਰ ਕਰਨਾ ਹੈ।
ਹਾਂ।
ਚਲੋ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਵੀ ਸੱਚ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।